ਸਿਆਣੇ ਕਹਿੰਦੇ ਹੁੰਦੇ ਆ ਕਿ ਆਪਦੇ ਘਰ ਦਾ ਭੇਤ ਕਦੇ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਨਾ ਕਦੇ ਕਿਸੇ ਆਪਦੇ ਰਿਸ਼ਤੇਦਾਰ ਨੂੰ ਆਪਦੇ ਘਰ ਦਾ ਭੇਤ ਦੇਣਾ ਚਾਹੀਦਾ ਤੇ ਨਾ ਕਦੇ ਆਪਦੇ ਕਿਸੇ ਯਾਰ ਮਿੱਤਰ ਨੂੰ ਆਪਦੇ ਘਰ ਦਾ ਭੇਤ ਦੇਣਾ ਚਾਹੀਦਾ। ਪਰ ਬਹੁਤ ਸਾਰੀਆਂ ਔਰਤਾਂ ਨੂੰ ਇੱਕ ਆਦਤ ਹੁੰਦੀ ਆ ਆਪਦੇ ਪੇਕਿਆਂ ਨੂੰ ਆਪਦੇ ਘਰ ਦੀ ਨਿੱਕੀ ਨਿੱਕੀ ਗੱਲ ਦੱਸਣ ਦੀ। ਇਸੇ ਤਰ੍ਹਾਂ ਇੱਕ ਕੁੜੀ ਆਪਦੇ ਭਰਾ ਨੂੰ ਘਰ ਦੀ ਨਿੱਕੀ ਨਿੱਕੀ ਗੱਲ ਦੱਸਦੀ ਸੀ। ਫੇਰ ਸਾਲੇ ਨੇ ਜੀਜੇ ਨਾਲ 80 ਲੱਖ ਦੀ ਠੱਗੀ ਮਾਰੀ ਤੇ ਸਾਲਾ ਰਹਿੰਦਾ ਵੀ ਕੈਨੇਡਾ ਦੇ ਵਿੱਚ ਆ। ਤੇ ਹੁਣ ਜਦੋਂ ਜੀਜੇ ਨਾਲ ਠੱਗੀ ਵੱਜ ਗਈ, ਹੁਣ ਉਹ ਆਪਦੀ ਘਰ ਵਾਲੀ ਦੀ ਡੇਲੀ ਗੁੱਤ ਪੱਟਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਵੀਡੀਓ ਉਹ ਔਰਤਾਂ ਜ਼ਰੂਰ ਦੇਖਣ ਜਿਹੜੀਆਂ ਆਪਦੇ ਘਰ ਦੀ ਨਿੱਕੀ ਨਿੱਕੀ ਗੱਲ ਪੇਕਿਆਂ ਨੂੰ ਦੱਸਦੀਆਂ ਨੇ। ਇੱਕ ਮੁੰਡਾ ਹੁੰਦਾ ਅਨਿਲ ਸ਼ਰਮਾ, ਕੈਨੇਡਾ ਦੇ ਵਿੱਚ ਰਹਿੰਦਾ ਹੁੰਦਾ। ਅਨਿਲ ਸ਼ਰਮੇ ਦੀ ਛੋਟੀ ਭੈਣ ਹੁੰਦੀ ਆ ਭਾਵਨਾ, ਜਿਹਦਾ ਵਿਆਹ ਹੋਇਆ ਹੁੰਦਾ ਰਵੀ ਕੁਮਾਰ ਦੇ ਨਾਲ। ਜਿਹੜਾ ਰਵੀ ਕੁਮਾਰ ਸੀਗਾ, ਇਹਦੀ ਇੱਕ ਕੱਪੜੇ ਦੀ ਦੁਕਾਨ ਸੀਗੀ। ਇਸ ਤੋਂ ਇਲਾਵਾ ਇਹ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ ਸੀ। ਕਦੇ ਕੋਈ ਪਲਾਟ ਲੈ ਲਿਆ, ਕਦੇ ਕੋਈ ਵੇਚਤਾ, ਕਦੇ ਕੋਈ ਲੈ ਲਿਆ, ਕੋਈ ਵੇਚਤਾ, ਇਹ ਕੰਮ ਕਰਦਾ ਸੀ। ਪੈਸੇ ਧੇਲੇ ਵਾਲਾ ਬੰਦਾ ਸੀਗਾ। ਹੁਣ ਜਿਹੜਾ ਅਨਿਲ ਸ਼ਰਮਾ ਸੀਗਾ, ਉਹ ਹੁਣ ਕੈਨੇਡਾ ਬੈਠਾ ਆਪਦੀ ਭੈਣ ਨੂੰ ਫੋਨ ਕਰ ਲਿਆ ਕਰੇ, ਗੱਲਾਂ ਬਾਤਾਂ ਕਰਦਾ ਰਿਹਾ ਕਰੇ। ਭੈਣ ਵੀ ਆਪਦੇ ਘਰ ਦੀ ਨਿੱਕੀ ਨਿੱਕੀ ਗੱਲ ਆਪਦੇ ਭਰਾ ਨੂੰ ਦੱਸਿਆ ਕਰੇ, ਕਿਉਂਕਿ ਉਹ ਕੈਨੇਡਾ ਰਹਿੰਦਾ ਸੀਗਾ। ਇਹ ਆਪਣੇ ਨਾ ਇੱਥੇ ਇੱਕ ਆਮ ਹੀ ਗੱਲ ਆ ਪੰਜਾਬ ਦੇ ਵਿੱਚ ਕਿ ਜਦੋਂ ਕੋਈ ਆਪਣਾ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਜਾਂ ਕਿਸੇ ਕੰਟਰੀ ਵਿੱਚ ਹੋਊਗਾ, ਤੇ ਫਿਰ ਜਿਹੜੇ ਰਿਸ਼ਤੇਦਾਰ ਇੱਧਰ ਰਹਿੰਦੇ ਹੁੰਦੇ ਆ ਪੰਜਾਬ ਵਾਲੇ ਪਾਸੇ, ਉਹ ਨਾ ਫਿਰ ਉਸ ਰਿਸ਼ਤੇਦਾਰ ਨਾਲ ਬਹੁਤ ਮਿੱਠੇ ਹੁੰਦੇ ਆ, ਬੜੇ ਲਿੱਲੇ ਪੋਪੇ ਮਾਰਦੇ ਆ ਵੀ ਖੌਰੇ ਕੋਈ ਫੋਨ ਹੀ ਸਾਨੂੰ ਬਾਹਰੋਂ ਭੇਜ ਦੂਗਾ ਜਾਂ ਕੋਈ ਘੜੀ ਭੇਜ ਦੂਗਾ, ਖਰੇ ਕੋਈ ਸਾਡੇ ਜਵਾਕ ਦਾ ਵੀਜ਼ਾ ਲਵਾ ਦੂਗਾ। ਇਸ ਤਰ੍ਹਾਂ ਦੀ ਭਾਵਨਾ ਸੀਗੀ। ਇਹ ਹੁਣ ਆਪਦੇ ਭਰਾ ਅਨਿਲ ਸ਼ਰਮਾ ਨਾਲ ਗੱਲਾਂ ਬਾਤਾਂ ਬਹੁਤ ਕਰਦੀ ਸੀ ਫੋਨ ਤੇ, ਤੇ ਉਹ ਵੀ ਡੇਲੀ ਮਾਂ ਦਾ ਪੁੱਤ ਫੋਨ ਕਰ ਲਿਆ ਕਰੇ। ਉਹ ਟਰਾਲਾ ਚਲਾਉਂਦਾ ਸੀਗਾ, ਟਰਾਲੇ ਤੇ ਬੈਠਾ ਫੋਨ ਲਾ ਲਿਆ ਕਰੇ, ਆਪਦੀ ਭੈਣ ਨਾਲ ਗੱਲਾਂ ਬਾਤਾਂ ਕਰਦਾ ਰਿਹਾ ਕਰੇ, ਆਪਦੇ ਜੀਜੇ ਨਾਲ ਗੱਲਾਂ ਬਾਤਾਂ ਕਰਦਾ ਰਿਹਾ ਕਰੇ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜਾ ਰਵੀ ਕੁਮਾਰ ਹੁੰਦਾ, ਇਹਨੇ ਦੋ ਪਲਾਟ ਵੇਚੇ ਹੁੰਦੇ ਆ 80 ਲੱਖ ਰੁਪਏ ਦੇ। ਇਹ ਬੰਦੇ ਨੇ ਪਲਾਟ ਵੇਚ ਕੇ ਦੁਕਾਨ ਲੈਣੀ ਹੁੰਦੀ ਆ। ਚਲੋ ਜੀ, ਭਾਵਨਾ ਆਪਦੇ ਭਰਾ ਅਨਿਲ ਸ਼ਰਮੇ ਨੂੰ ਇਹ ਗੱਲ ਦੱਸ ਦਿੰਦੀ ਹੈ ਕੈਨੇਡਾ ਬੈਠੇ ਨੂੰ ਵੀ ਅਸੀਂ ਦੋ ਪਲਾਟ ਹੁਣ ਵੇਚੇ ਆ 80 ਲੱਖ ਦੇ ਤੇ ਅਸੀਂ ਹੁਣ ਦੁਕਾਨ ਲੈਣੀ ਆ, ਦੁਕਾਨ ਤੇਰਾ ਜੀਜਾ ਲੱਭਦਾ ਫਿਰਦਾ। ਚਲੋ, ਜਦੋਂ ਇਸ ਗੱਲ ਦਾ ਪਤਾ ਲੱਗ ਜਾਂਦਾ ਹੁਣ ਅਨਿਲ ਸ਼ਰਮੇ ਨੂੰ, ਉਹਦੇ ਦਿਲ 'ਚ ਲਾਲਚ ਆ ਜਾਂਦਾ ਵੀ ਯਾਰ 80 ਲੱਖ ਰੁਪਈਆ ਹਨਾ, ਵੀ ਕਿਉਂ ਨਾ ਇਹ 80 ਲੱਖ ਰੁਪਈਆ ਮੈਂ ਹੜੱਪ ਕਰ ਲਾਂ। ਚਲੋ ਜੀ, ਉਸ ਤੋਂ ਬਾਅਦ ਇਹ ਬੰਦਾ ਫਿਰ ਆਪਦੇ ਜੀਜੇ ਨੂੰ ਫੋਨ ਲਾਉਂਦਾ, ਰਵੀ ਕੁਮਾਰ ਨੂੰ। ਰਵੀ ਕੁਮਾਰ ਨੂੰ ਫੋਨ ਲਾ ਕੇ ਅਨਿਲ ਸ਼ਰਮਾ ਕਹਿੰਦਾ, ਜਾਣੀ ਕਿ ਸਾਲਾ ਜੀਜੇ ਨੂੰ ਕਹਿੰਦਾ ਵੀ ਜੀਜੂ, ਤੁਸੀਂ ਐਂ ਕਰੋ, ਤੁਸੀਂ ਪਾਸਪੋਰਟ ਬਣਵਾਓ, ਮੈਂ ਤੁਹਾਡਾ ਵੀਜ਼ਾ ਲਵਾਉਣਾ ਕੈਨੇਡਾ ਦਾ। ਉਹ ਕਹਿੰਦਾ ਵੀ ਤੂੰ ਕਿਵੇਂ ਵੀਜ਼ਾ ਲਵਾ ਦੇਂਗਾ? ਉਹ ਕਹਿੰਦਾ ਵੀ ਹੁਣ ਨਾ ਮੈਂ ਕੈਨੇਡਾ 'ਚ ਰੈਸਟੋਰੈਂਟ ਖੋਲ੍ਹਣਾ ਤੇ ਜਦੋਂ ਮੈਂ ਰੈਸਟੋਰੈਂਟ ਖੋਲ੍ਹ ਲਿਆ, ਫਿਰ ਮੈਂ ਪੰਜ ਸੱਤ ਬੰਦੇ ਇੰਡੀਆ ਤੋਂ ਮੰਗਵਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਜਦੋਂ ਰਵੀ ਕੁਮਾਰ ਦੇ ਕੰਨ 'ਚ ਗੱਲ ਪਈ ਵੀ ਯਾਰ ਮੇਰੇ ਸਾਲੇ ਨੇ ਰੈਸਟੋਰੈਂਟ ਖੋਲ੍ਹਣਾ ਹਨਾ, ਤੇ ਮੇਰਾ ਵੀਜ਼ਾ ਲੱਗ ਜਾਣਾ, ਅਸੀਂ ਦੋਨਾਂ ਜੀਆਂ ਨੇ ਬਾਹਰ ਜਾ ਵੜਨਾ। ਹੁਣ ਉਹਦੇ ਦਿਲ 'ਚ ਵੀ ਲੱਡੂ ਫੁੱਟਣ ਮੋਤੀ ਚੂਰ ਦੇ ਵੀ ਨਜ਼ਾਰਾ ਆ ਜਾਊਗਾ। ਚਲੋ ਜੀ, ਉਹ ਆਪਦੇ ਜੀਜੇ ਨੂੰ ਕਹਿੰਦਾ ਅਨਿਲ ਸ਼ਰਮਾ ਵੀ ਤੁਸੀਂ ਪਾਸਪੋਰਟ ਅਪਲਾਈ ਕਰੋ, ਵੀ ਭੈਣ ਦਾ ਪਾਸਪੋਰਟ ਵੀ ਬਣਾਓ, ਤੁਸੀਂ ਆਪਦਾ ਵੀ ਬਣਾਓ, ਵੀ 2-3 ਮਹੀਨਿਆਂ ਤੱਕ ਆਪਾਂ ਤੁਹਾਨੂੰ ਕੈਨੇਡਾ ਸੱਦ ਲੈਣਾ। ਚਲੋ ਜੀ, 3-4 ਦਿਨ ਦਾ ਸਮਾਂ ਹੋਰ ਲੰਘ ਜਾਂਦਾ।
ਤਿੰਨਾਂ ਚਾਰਾਂ ਦਿਨਾਂ ਬਾਅਦ ਅਨਿਲ ਸ਼ਰਮਾ ਫਿਰ ਆਪਦੇ ਜੀਜੇ ਰਵੀ ਨੂੰ ਫੋਨ ਲਾਏ, ਕਹਿੰਦਾ ਵੀ ਜੀਜੂ, ਵੀ ਮੈਂ ਸਾਰੇ ਕਾਗਜ਼ ਪੱਤਰ ਤਿਆਰ ਕਰਵਾ ਲਏ ਆ ਤੇ ਬਸ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਣੀ ਆ ਤੇ ਖਾਤੇ 'ਚ ਆਪਾਂ ਨੂੰ 1.5 ਕਰੋੜ ਰੁਪਈਆ ਵਿਖਾਉਣਾ ਪੈਣਾ ਤੇ ਮੇਰੇ ਕੋਲੇ 80 ਕੁ ਲੱਖ ਰੁਪਈਆ ਘਟਦਾ। ਜੇਕਰ ਤੁਸੀਂ ਮੈਨੂੰ 15 ਕੁ ਦਿਨਾਂ ਲਈ 80 ਲੱਖ ਰੁਪਈਆ ਦੇ ਦਿੰਦੇ ਹੋ ਤੇ ਆਪਾਂ ਨੂੰ ਰੈਸਟੋਰੈਂਟ ਦੀ ਮਨਜ਼ੂਰੀ ਮਿਲ ਜੂਗੀ ਤੇ ਮੈਂ 15 ਦਿਨਾਂ ਬਾਅਦ ਤੁਹਾਡਾ ਉਹ 80 ਲੱਖ ਰੁਪਈਆ ਤੁਹਾਡੇ ਖਾਤੇ 'ਚ ਮੋੜ ਕੇ ਪਾ ਦੂੰਗਾ। ਹੁਣ ਰਵੀ ਸ਼ਰਮਾ ਫਸ ਗਿਆ ਕਸੂਤਾ। ਰਵੀ ਸ਼ਰਮੇ ਨੂੰ ਐ ਸੀਗਾ ਵੀ ਜੇ ਮੈਂ ਸਾਲੇ ਨੂੰ ਜਵਾਬ ਦੇ ਦਿੱਤਾ, ਉਹ ਗੱਲ ਨਾ ਹੋਵੇ ਕਿ ਕੱਲ੍ਹ ਨੂੰ ਮੇਰਾ ਕੈਨੇਡਾ ਦਾ ਵੀਜ਼ਾ ਨਾ ਲਵਾਵੇ ਤੇ ਮੈਂ ਤਾਂ ਇੱਧਰ ਰਹਿ ਜਾਊਂਗਾ, ਮੇਰਾ ਵੀਜ਼ਾ ਨਹੀਂ ਲੱਗਣਾ। ਕਿਤੇ ਨਾ ਕਿਤੇ ਉਹਦੇ ਦਿਲ 'ਚ ਲਾਲਚ ਸੀਗਾ ਜੀਜੇ ਦੇ। ਅੱਗੋਂ ਸਾਲੇ ਨੇ ਵੀ ਤਗੜੀ ਗੇਮ ਖੇਡੀ, ਕਿਉਂਕਿ ਉਹਨੇ ਪਹਿਲਾਂ ਲਾਲਚ ਦੇ ਦਿੱਤਾ ਵੀ ਮੈਂ ਤੁਹਾਡੇ ਦੋਵਾਂ ਜੀਆਂ ਨੂੰ ਕੈਨੇਡਾ ਲੈ ਕੇ ਜਾਊਂਗਾ। ਜੀਜਾ ਕਹਿੰਦਾ ਵੀ ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਆ, ਮੈਂ ਕੱਲ੍ਹ ਨੂੰ ਤੇਰੇ ਖਾਤੇ 'ਚ 80 ਲੱਖ ਰੁਪਈਆ ਪਵਾ ਦਿੰਦਾ। ਜੀਜੇ ਨੂੰ ਐ ਸੀ ਵੀ ਚੱਲ 15 ਦਿਨਾਂ ਬਾਅਦ ਮੁੜ ਹੀ ਆਉਣਾ, ਵੀ ਇਹਨੇ ਤਾਂ ਇਕੱਲੀ ਮਨਜ਼ੂਰੀ ਹੀ ਲੈਣੀ ਆ। ਚਲੋ ਜੀ, ਜੀਜਾ ਬੜੇ ਚਾਵਾਂ ਨਾਲ ਦੂਜੇ ਤੀਜੇ ਦਿਨ ਉਹ 80 ਲੱਖ ਰੁਪਈਆ ਆਪਦੇ ਸਾਲੇ ਦੇ ਖਾਤੇ 'ਚ ਪਵਾ ਦਿੰਦਾ। ਹੁਣ ਜਦੋਂ ਸਾਲੇ ਦੇ ਖਾਤੇ 'ਚ 80 ਲੱਖ ਰੁਪਈਆ ਆ ਜਾਂਦਾ, ਦੋ ਕੁ ਦਿਨ ਤਾਂ ਸਾਲਾ ਉਸ ਤੋਂ ਬਾਅਦ ਵੀ ਜੀਜੇ ਨੂੰ ਫੋਨ ਕਰਦਾ, ਆਪਦੀ ਭੈਣ ਨੂੰ ਫੋਨ ਕਰਦਾ, ਗੱਲਾਂ ਬਾਤਾਂ ਕਰਦਾ ਵੀ ਬਸ ਮੇਰੀ ਗੱਲਬਾਤ ਹੋਏਗੀ ਵਕੀਲ ਨਾਲ, ਉਹਨੇ ਆਪ ਨੂੰ ਮਨਜ਼ੂਰੀ ਲੈ ਦੇਣੀ ਆ, ਬਸ ਤੁਸੀਂ ਤਿਆਰੀ ਵੱਟੋ, ਤੁਸੀਂ ਪਾਸਪੋਰਟ ਬਣਾਓ, ਐਂ ਕਰ ਲਓ, ਜੇ ਕਰ ਲਓ, ਉਹ ਕਰ ਲਓ, ਬੜੀਆਂ ਮੱਤਾਂ ਦੇਵੇ। ਹੌਲੀ ਹੌਲੀ ਫਿਰ ਚੌਥੇ ਪੰਜਵੇਂ ਦਿਨ ਉਹ ਬੰਦਾ ਆਪਦੇ ਜੀਜੇ ਨੂੰ ਤੇ ਉਹਦੀ ਭੈਣ ਨੂੰ ਫੋਨ ਕਰਨਾ ਛੱਡ ਜਾਂਦਾ। ਮੁੜ ਕੇ ਜੀਜਾ ਫੋਨ ਲਾਵੇ ਵੀ ਦੱਸ ਭਾਈ ਰੈਸਟੋਰੈਂਟ ਦਾ ਕੀ ਬਣਿਆ। ਮੁੜ ਕੇ ਭੈਣ ਵੀ ਫੋਨ ਲਾਵੇ, ਵੀਰੇ ਉਹ ਰੈਸਟੋਰੈਂਟ ਦਾ ਕੀ ਬਣਿਆ, ਤੇਰੇ ਤਾਂ ਮਨਜ਼ੂਰੀ ਮਿਲੀ ਕਿ ਨਹੀਂ ਮਿਲੀ? ਹੁਣ ਉਹਨਾਂ ਨੂੰ ਐ ਸੀ ਵੀ ਸਾਡਾ 80 ਲੱਖ ਰੁਪਈਆ ਗਿਆ, ਵੀ ਉਹ ਵੀ ਛੇਤੀ ਮੁੜ ਕੇ ਵਾਪਸ ਆਵੇ। ਅੱਗੋਂ ਫਿਰ ਅਨਿਲ ਸ਼ਰਮਾ ਕਹਿੰਦਾ ਵੀ ਕੋਈ ਗੱਲ ਨਹੀਂ, ਉਹ ਫਾਈਲ ਅਜੇ ਵੇਟਿੰਗ ਦੇ ਵਿੱਚ ਆ, ਮਨਜ਼ੂਰੀ ਮਿਲ ਜੂਗੀ, ਤੁਸੀਂ ਕਾਹਲੀ ਨਾ ਕਰੋ, ਟੈਨਸ਼ਨ ਨਾ ਲਵੋ, ਆ ਜਾਊਗਾ ਰੈਸਟੋਰੈਂਟ, ਪਾਸ ਹੋ ਜਾਊਗਾ ਰੈਸਟੋਰੈਂਟ, ਆਪਾਂ ਨੂੰ ਮਿਲ ਜਾਣਾ, ਟੈਨਸ਼ਨ ਨਾ ਲਓ, ਜੇ ਨਾ ਲਓ, ਉਹ ਨਾ ਲਓ। ਹੁਣ ਉਹ ਟੈਨਸ਼ਨ ਲੈਂਦੇ ਸੀ ਕਿਉਂਕਿ 80 ਲੱਖ ਰੁਪਈਆ ਗਿਆ ਸੀ। ਚਲੋ ਜੀ, ਹਫਤਾ ਲੰਘਿਆ, 2 ਹਫ਼ਤੇ ਲੰਘੇ, 3 ਹਫ਼ਤੇ ਲੰਘੇ, ਮਹੀਨਾ ਲੰਘ ਗਿਆ। ਹੁਣ ਮਹੀਨਾ ਲੰਘ ਗਿਆ ਤੇ ਰਵੀ ਸ਼ਰਮਾ ਵੱਢੇ ਹੱਥਾਂ ਨੂੰ ਦੰਦੀਆਂ ਵੀ ਯਾਰ 80 ਲੱਖ ਰੁਪਈਆ ਦੀ ਵਿਆਜ ਕਿੰਨੀ ਬਣ ਜਾਣੀ ਸੀਗੀ, ਤੇ ਉਧਰੋਂ ਹੁਣ ਸਾਲੇ ਨੂੰ ਮਨਜ਼ੂਰੀ ਨਹੀਂ ਮਿਲਦੀ ਪਈ ਰੈਸਟੋਰੈਂਟ ਦੀ, ਤੇ ਮੇਰਾ 80 ਲੱਖ ਰੁਪਏ ਪਤਾ ਨਹੀਂ ਕਦੋਂ ਮੁੜ ਕੇ ਆਊਗਾ। ਚਲੋ ਜੀ, ਫਿਰ ਵੀ ਰਵੀ ਕੁਮਾਰ ਨੇ ਮਾੜਾ ਜਿਹਾ ਜੇਰਾ ਕੀਤਾ। ਚਲੋ ਜੀ, ਉਹਦੀ ਭੈਣ ਨੂੰ ਲੀਲੇ ਪੋਪੇ ਮਾਰਦਿਆ ਕਰੇ ਅਨਿਲ ਸ਼ਰਮਾ। ਇਸ ਤਰ੍ਹਾਂ ਕਰਦੇ ਕਰਦੇ 2.5-3 ਮਹੀਨੇ ਲੰਘ ਗਏ। 2.5-3 ਮਹੀਨਿਆਂ ਬਾਅਦ ਅਨਿਲ ਸ਼ਰਮਾ ਨੇ ਕੀ ਕੀਤਾ, ਆਪਦੀ ਭੈਣ ਦਾ ਨੰਬਰ ਵੀ ਬਲੌਕ ਲਿਸਟ 'ਚ ਪਾਤਾ, ਆਪਦੇ ਜੀਜੇ ਰਵੀ ਕੁਮਾਰ ਦਾ ਵੀ ਨੰਬਰ ਬਲੌਕ ਲਿਸਟ 'ਚ ਪਾਤਾ। ਹੁਣ ਇਹ ਇਧਰੋਂ ਉਹਨੂੰ WhatsApp ਤੇ ਕਾਲ ਕਰਨ, ਕਾਲ ਕੀ ਲੱਗਣੀ ਸੀ ਜਦੋਂ ਉਹਨੇ ਬਲੌਕ ਲਿਸਟ 'ਚ ਪਾਤਾ। ਮੁੜ ਕੇ ਮੈਸੇਜ ਮੂਸੇਜ ਭੇਜਣ, ਨਾ ਕੋਈ ਰਿਪਲਾਈ ਕਰੇ। ਰਿਪਲਾਈ ਉਹਨੇ ਕੀ ਕਰਨਾ ਸੀ, ਉਹਨੇ ਬਲੌਕ ਕੀਤਾ ਹੋਇਆ ਸੀਗਾ। ਮੁੜ ਕੇ ਦੋਨੇ ਜੀ ਆਪਸ 'ਚ ਲੜਨ, ਰਵੀ ਕੁਮਾਰ ਤੇ ਰਵੀ ਕੁਮਾਰ ਦੀ ਘਰ ਵਾਲੀ। ਮੁੜ ਕੇ ਇਹ ਪਤੰਦਰ ਆਪਦੀ ਘਰ ਦੀ ਨੂੰ ਕੁੱਟਿਆ ਮਾਰਿਆ ਕਰੇ ਵੀ ਤੇਰਾ ਭਰਾ ਮੇਰਾ 80 ਲੱਖ ਰੁਪਈਆ ਖਾ ਗਿਆ, ਮੈਨੂੰ ਬਲੌਕ ਲਿਸਟ 'ਚ ਪਾਤਾ, ਮੈਂ ਕੀ ਕਰਾਂ। ਹੁਣ ਜਿਹੜਾ ਰਵੀ ਕੁਮਾਰ ਸੀਗਾ, ਉਹਨੇ ਇਸ ਗੱਲ ਦਾ ਓਹਲਾ ਰੱਖਿਆ ਸੀ ਆਪਦੇ ਸੱਸ ਸਹੁਰੇ ਤੋਂ, ਕਿਉਂਕਿ ਸੱਸ ਸਹੁਰੇ ਦੀ ਆਪਦੇ ਪੁੱਤ ਅਨਿਲ ਸ਼ਰਮੇ ਨਾਲ ਜਮਾਂ ਨਹੀਂ ਸੀ ਬਣਦੀ ਹੁੰਦੀ। ਤੇ ਰਵੀ ਕੁਮਾਰ ਨੂੰ ਇਹ ਲਾਲਚ ਸੀਗਾ ਵੀ ਮੈਨੂੰ ਕੀ ਲੋੜ ਆ ਸੱਸ ਸਹੁਰੇ ਨੂੰ ਗੱਲ ਦੱਸਣ ਦੀ, ਵੀ ਮੈਂ ਚੁੱਪ ਕਰਕੇ ਪੈਸੇ ਦੇ ਦਿੰਨਾ ਤੇ ਮੁੜ ਕੇ 15 ਦਿਨਾਂ ਬਾਅਦ ਮੇਰੇ ਵਾਪਸ ਆ ਜਾਣੇ ਆ, ਮੈਂ ਕੈਨੇਡਾ ਜਾਣਾ, ਵੀ ਮੇਰਾ ਵੀਜ਼ਾ ਲਵਾਊਗਾ, ਇਹਨੇ ਰੈਸਟੋਰੈਂਟ ਖੋਲ੍ਹਣਾ। ਉਹਨੂੰ ਆਪਦਾ ਲਾਲਚ ਸੀਗਾ, ਕਿਤੇ ਨਾ ਕਿਤੇ ਭੈਣ ਨੂੰ ਵੀ ਲਾਲਚ ਸੀਗਾ, ਮੇਰੇ ਭਰਾ ਨੇ ਵੀਜ਼ਾ ਲਵਾ ਦੇਣਾ। ਮੁੜ ਕੇ ਦੋਨੇ ਜੀ ਆਪਸ ਚ ਲੜਦੇ ਘੁਲਦੇ ਤੇ ਮੁੜ ਕੇ ਰਵੀ ਕੁਮਾਰ ਨੇ ਫੋਨ ਲਾਇਆ ਉਹਦੇ ਸਹੁਰੇ ਨੂੰ ਕਿ ਤੁਹਾਡਾ ਮੁੰਡਾ, ਜਾਣੀ ਕਿ ਮੇਰਾ ਸਾਲਾ, 80 ਲੱਖ ਰੁਪਈਆ ਮੇਰਾ ਖਾ ਗਿਆ। ਹੁਣ ਮੇਰਾ ਫੋਨ ਉਹਨੇ ਬਲੌਕ ਲਿਸਟ 'ਚ ਪਾ ਦਿੱਤਾ, ਮੇਰੀ ਗੱਲ ਨਹੀਂ ਸੁਣਦਾ, ਉਹਨੇ ਮੇਰੇ ਨਾਲ ਆਹ ਆਹ ਗੇਮ ਖੇਡੀ ਹੈ। ਸਹੁਰਾ ਕਹਿੰਦਾ ਵੀ ਉਹ ਤਾਂ ਜਦੋਂ ਦਾ ਕੈਨੇਡਾ ਗਿਆ, ਉਹਨੇ ਕਦੇ ਆਪਦੇ ਮਾਂ ਪਿਓ ਨੂੰ 1 ਡਾਲਰ ਨਹੀਂ ਵਿਖਾਇਆ ਵੀ ਡਾਲਰ ਹੁੰਦਾ ਕਿਵੇਂ ਦਾ ਹੈ। ਤੇ ਤੂੰ 80 ਲੱਖ ਕਿੱਥੋਂ ਭਾਲਦਾ ਉਹਦੇ ਕੋਲੋਂ? ਉਹ ਤਾਂ ਹੈ ਹੀ ਫਰੌਡੀ ਬੰਦਾ ਇੱਕ ਨੰਬਰ ਦਾ। ਵੀ ਕਾਕਾ, ਸਾਨੂੰ ਤੂੰ ਪਹਿਲਾਂ ਦੱਸਣਾ ਸੀ ਪੈਸੇ ਦੇਣ ਤੋਂ ਪਹਿਲਾਂ, ਤੂੰ ਹੁਣ ਸਾਡੇ ਕੋਲ ਰੋਣ ਡਿਆ, ਤੂੰ ਪਹਿਲਾਂ ਸਾਡੇ ਕੋਲ ਬਹਿ ਕੇ ਰੋਂਦਾ, ਹੁਣ ਅਸੀਂ ਕੀ ਕਰੀਏ? ਚਲੋ ਇਹ ਸੱਸ ਸਹੁਰੇ ਨੇ ਵੀ ਪੱਲਾ ਝਾੜਤਾ ਵੀ ਭਾਈ ਸਾਡੇ ਹੱਥ ਵੱਸ ਕੁਛ ਨਹੀਂ ਹੈਗਾ, ਉਹਨੇ ਕਦੇ ਆਪਦੇ ਮਾਂ ਪਿਓ ਨੂੰ 1 ਡਾਲਰ ਨਹੀਂ ਭੇਜਿਆ ਤੇ ਤੂੰ 80 ਲੱਖ ਕਿੱਥੋਂ ਭਾਲਦਾ? ਤੂੰ ਭੁੱਲ ਜਾ, ਤੇਰੇ ਨਾਲ ਠੱਗੀ ਹੋ ਗਈ, ਤੂੰ ਇਹ ਗੱਲ ਸਾਨੂੰ ਪਹਿਲਾਂ ਦੱਸਣੀ ਸੀਗੀ। ਚਲੋ ਜੀ, ਮੁੜ ਕੇ ਰਵੀ ਕੁਮਾਰ ਸੱਸ ਸਹੁਰੇ ਨੂੰ ਕਹਿੰਦਾ ਵੀ ਤੁਸੀਂ ਆਪਦੀ ਕੁੜੀ ਆਪਦੇ ਘਰੇ ਰੱਖੋ, ਮੈਂ ਨਹੀਂ ਇਹ ਲੈ ਕੇ ਜਾਣੀ, ਮੈਨੂੰ ਤਲਾਕ ਚਾਹੀਦਾ। ਮੁੜ ਕੇ ਉਹ ਕਹਿੰਦਾ ਮੈਂ ਤੇਰੀ ਕੁੜੀ ਨੂੰ ਰੱਖਣਾ ਨਹੀਂ ਗਾ। ਹੁਣ ਨਿੱਕੇ ਨਿੱਕੇ ਜਵਾਕ, ਹੁਣ ਸੱਸ ਸਹੁਰਾ ਵੀ ਕਸੂਤਾ ਫਸ ਗਿਆ। ਸਹੁਰਾ ਕਹਿੰਦਾ ਵੀ ਦੇਖ ਪ੍ਰਾਹੁਣਾ ਸਾਹਿਬ, ਗੱਲ ਐ ਆ ਵੀ ਮੇਰੇ ਕੋਲੇ 80 ਲੱਖ ਰੁਪਈਆ ਤਾਂ ਹੈ ਨਹੀਂ ਆ, ਮੇਰੇ ਕੋਲ ਇੱਕੋ ਘਰ ਆ, ਮੇਰੇ ਨਾਮ ਹੈ, ਮੈਂ ਤੇਰੇ ਨਾਂ ਕਰ ਦਿੰਦਾ, ਜਿੰਨੇ ਦਾ ਵਿਕਦਾ ਆਪਦਾ ਵੇਚ ਕੇ ਪੈਸੇ ਪੂਰੇ ਕਰ ਲਾ, ਜਿੰਨੇ ਤੇਰੇ ਹੁੰਦੇ ਆ, ਮੈਂ ਤਾਂ ਕਿਰਾਏ ਤੇ ਰਹਿ ਕੇ ਵੀ ਗੁਜ਼ਾਰਾ ਕਰ ਲੂੰਗਾ। ਮੁੜ ਕੇ ਆਪਦੀ ਧੀ ਦਾ ਘਰ ਵਸਾਉਣ ਵਾਸਤੇ ਸੱਸ ਸਹੁਰੇ ਨੇ ਆਪਦਾ ਘਰ ਉਹਦੇ ਜਵਾਈ ਦੇ ਨਾਂ ਕਰਾਤਾ। ਉਹ ਘਰ ਕਿੰਨੇ ਦਾ ਸੀ? 25-30 ਲੱਖ ਦਾ ਸਾਰਾ ਘਰ ਸੀਗਾ। ਤੇ ਸੱਸ ਸਹੁਰਾ ਵਿਚਾਰਾ ਹੁਣ ਕਿਰਾਏ ਤੇ ਬੈਠਾ ਤੇ ਜਿਹੜਾ ਸਾਲਾ ਉਹ ਅਗਲਾ ਨਜ਼ਾਰੇ ਲੈਂਦਾ ਕੈਨੇਡਾ ਦੇ ਵਿੱਚ। ਤੇ ਬੰਦਾ ਵੇਖੋ ਕਿੱਡੀ ਮਰੀ ਜ਼ਮੀਰ ਵਾਲਾ ਬੰਦਾ, ਨਾ ਤਾਂ ਆਪਦੇ ਮਾਂ ਪਿਓ ਨਾਲ ਵਰਤਦਾ, ਨਾ ਆਪਦੇ ਮਾਂ ਪਿਓ ਨੂੰ ਫੋਨ ਕਰਦਾ, ਨਾ ਉਹਨੂੰ ਆਪਦੇ ਮਾਂ ਪਿਓ ਦੀ ਕੋਈ ਟੈਨਸ਼ਨ ਆ ਤੇ ਨਾ ਹੀ ਉਹ ਬੰਦੇ ਨੂੰ ਆਪਦੀ ਭੈਣ ਦੀ ਕੋਈ ਟੈਨਸ਼ਨ ਸੀ। ਸਿਰਫ ਉਹ ਭੈਣ ਨਾਲ ਤਾਂ ਮਿੱਠਾ ਹੋਇਆ ਫਿਰਦਾ ਸੀਗਾ ਕਿ ਭੈਣ ਆਪਦੇ ਘਰ ਦਾ ਨਿੱਕਾ ਨਿੱਕਾ ਭੇਤ ਦਿੰਦੀ ਸੀ। ਉਹਨੂੰ ਐ ਸੀ ਵੀ ਚੱਲ ਪ੍ਰਾਹੁਣੇ ਕੋਲੇ 4 ਰੁਪਈਏ ਹੈਗੇ ਆ, ਕਿਸੇ ਨਾ ਕਿਸੇ ਤਰੀਕੇ ਠੱਗ ਲਾਂਗੇ। ਜਦੋਂ ਦਾਅ ਲੱਗਿਆ, ਅਗਲੇ ਨੇ ਲਾ ਲਿਆ। ਸਿਆਣੇ ਕਹਿੰਦੇ ਵੀ ਲੋਕ ਤਾਂ ਧੀਆਂ ਧਿਆਣੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ, ਤੇ ਉਹ ਆਪਦੀ ਭੈਣ ਦਾ 80 ਲੱਖ ਰੁਪਈਆ ਖਾ ਗਿਆ। ਇਹ 80 ਲੱਖ ਰੁਪਈਆ ਖਾਧਾ ਕਿਵੇਂ ਗਿਆ? ਕਿਉਂਕਿ ਭੈਣ ਆਪਦੇ ਘਰ ਦਾ ਨਿੱਕਾ ਨਿੱਕਾ ਭੇਤ ਆਪਦੇ ਭਰਾ ਨੂੰ ਦਿੰਦੀ ਸੀ ਤੇ ਭੈਣ ਨੂੰ ਇਸ ਗੱਲ ਦਾ ਹੀ ਪਤਾ ਸੀਗਾ ਕਿ ਇਹ ਬੰਦਾ ਆਪਦੇ ਮਾਂ ਪਿਓ ਨਾਲ ਨਹੀਂ ਵਰਤਦਾ। ਪਰ ਭੈਣ ਨੂੰ ਉਹਨੇ ਲਾਲਚ ਦੇ ਦਿੱਤਾ, ਮਿੱਠੀਆਂ ਗੋਲੀਆਂ ਪਾਤੀਆਂ, ਪ੍ਰਾਹੁਣੇ ਨੂੰ ਲਾਲਚ ਦੇ ਦਿੱਤਾ ਵੀ ਬਸ ਰੈਸਟੋਰੈਂਟ ਖੋਲ੍ਹ ਲੈਣਾ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਸੱਦ ਲੈਣਾ। ਉਸ ਤੋਂ ਬਾਅਦ ਅਗਲੇ ਨੇ ਗੇਮ ਖੇਡ ਲਈ, ਟੋਪੀ ਪਾਤੀ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਤੇ ਹੋਰ ਕੋਈ ਨਾ ਰਗੜਿਆ ਜਾਵੇ ਇਸ ਲਾਲਚ ਦੇ ਵਿੱਚ ਕਿ ਸਾਡਾ ਵੀਜ਼ਾ ਲੱਗ ਜੂ, ਅਸੀਂ ਬਾਹਰ ਚਲੇ ਜਾਵਾਂਗੇ, ਕੋਈ ਗੱਲ ਨਹੀਂ, ਵੀ ਪੈਸੇ ਥੋੜ੍ਹੇ ਦਿਨਾਂ ਬਾਅਦ ਸਾਡੇ ਮੋੜੇ ਜਾਣਗੇ। ਬਹੁਤ ਸਾਰੇ ਬੰਦਿਆਂ ਨੇ ਬਾਹਰ ਬੈਠਿਆਂ ਨੇ ਇਸ ਤਰ੍ਹਾਂ ਠੱਗੀਆਂ ਮਾਰੀਆਂ ਵੀ ਨੇ। ਸਾਡਾ ਮਕਸਦ ਹੈ ਲੋਕਾਂ ਨੂੰ ਸੁਚੇਤ ਕਰਨਾ। ਭਰਾਵੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਬਹੁਤ ਕਸੂਤੇ ਤਰੀਕੇ ਨਾਲ ਠੱਗੀ ਮਾਰੀ ਹੈ ਬੰਦੇ ਨੇ ਤੇ ਬਹੁਤ ਸਾਰੇ ਬੰਦੇ ਇਸ ਤਰ੍ਹਾਂ ਵਿਸ਼ਵਾਸ ਦੇ ਵਿੱਚ ਆ ਵੀ ਜਾਂਦੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਆਪਦਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ।